ਜਨਤਾ ਨੇ ਬਹੁਤ ਵਧੀਆ ਸਾਥ ਦਿੱਤਾ। ਪਹਿਲੇ ਤਿੰਨ ਰਾਊਂਡ ਅਸੀਂ ਬਹੁਤ ਵਧੀਆ ਲੀਡ ਨਾਲ ਜਿੱਤੇ ਆ।
ਲਾਈਵ ਹੋਣੀ ਆ ਸਵੇਰ ਦਾ।
ਸੋ ਉਸ ਤੋਂ ਬਾਅਦ ਜੋ ਵੀ ਜਨਤਾ ਦਾ ਫੈਸਲਾ ਵਾ ਪ੍ਰਵਾਨ ਆ ਜੀ।
ਕਿੱਥੇ ਲਾਵਾਂ? ਉਹ ਉਹਨੇ ਲੈ ਅੰਦਰ। ਅੰਦਰ ਜਾਵਾਂ ਫਿਰ ਲਾਵਾਂ ਜਾਵਾਂ
ਹਰ ਕੋਈ ਕਹਿੰਦਾ ਸੀ ਅਕਾਲੀ ਦਲ ਜਿਹੜਾ ਆਪਣੀ ਗਰਾਊਂਡ ਬਣਾ ਚੁੱਕਾ, ਫਿਰ ਕਿੱਥੇ ਕਮੀਆਂ ਰਹਿ ਗਈਆਂ?
ਉਹਨਾਂ ਨੂੰ ਪੁੱਛਿਓ ਹੈਗਾ ਟਾਈਮ ਤੇ ਫਿਰ ਲਾਈਵ ਚੱਲ ਚਲਾ।
ਆਪਣੇ ਆਪ ਨੂੰ ਪੰਥਕ ਕਹਿਣ ਦਾ ਢੋਂਗ ਅਪਣਾਇਆ ਸੀ ਜਿਨ੍ਹਾਂ ਨੇ, ਜਾਂ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜੀਆਂ ਸਰਕਾਰਾਂ ਵਾ ਸੱਥਾਂ ਦੇ ਵਿੱਚੋਂ ਚੱਲਣਗੀਆਂ ਜਾਂ ਕੁਝ ਇੱਦਾਂ ਦੇ ਜਿਹੜੇ ਝੂਠ ਸੀ, ਉਹਨਾਂ ਨੂੰ ਨਕਾਰ ਕੇ ਲੋਕਾਂ ਨੇ, ਤਰਨਤਾਰਨ ਦੇ ਜਨਤਾ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ।
ਕੌਣ ਹੈਗਾ ਫੈਨਮੈਨ ਤੇ?
ਕਿਉਂਕਿ ਜਿਹੜੇ ਲੀਡਰਸ ਹੁੰਦੇ ਆ ਉਹ ਖਲੋ ਜਾਂਦੇ ਆ, ਜਿਹੜੀ ਆਮ ਜਨਤਾ ਉਹਨਾਂ ਨੂੰ ਖਲੋਣਾ ਔਖਾ ਹੋ ਜਾਂਦਾ ਕਿਉਂਕਿ ਲੋਕ ਕੰਮਾਂ ਕਾਰਾਂ ਨਾਲ ਜੁੜੇ ਹੁੰਦੇ ਆ। ਸੋ ਕਿਤੇ ਨਾ ਕਿਤੇ ਦਹਿਸ਼ਤ ਦੇ ਮਾਹੌਲ ਕਰਕੇ ਇੱਕ ਇਸੇ ਕਰਕੇ ਪੋਲਿੰਗ ਵੀ ਘੱਟ ਹੋਈ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ, ਸਹਿਮ ਦਾ ਮਾਹੌਲ ਸੀ।
ਚੱਲ ਆ ਫਿਰ।
ਸੋ ਸਰਕਾਰ ਦਾ ਸਾਥ ਦਿੱਤਾ ਲੋਕਾਂ ਨੇ। ਇੱਥੇ ਕੋਈ ਕਿਸੇ ਕੋਲੋਂ ਨਹੀਂ ਜੇ ਡਰਦਾ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਆ। ਜਿੰਨਾ ਜਿਹੜੇ ਇਹਨਾਂ ਨੇ ਪਿਛਲੇ ਸਮੇਂ 'ਚ ਪਰਚੇ ਕੀਤੇ ਆ, ਇਹਨਾਂ ਨੂੰ ਕਹੋ ਇੱਕ ਵੀ ਬੰਦਾ ਕੋਈ ਪ੍ਰੂਫ ਕਰ ਦੇਣ, ਕਿਉਂਕਿ ਮੈਨੂੰ ਪਤਾ ਲੱਗਾ ਵਾ ਕਿ ਸਰਕਾਰ ਨੇ ਪੂਰਾ ਜ਼ੋਰ ਲਾਇਆ ਵਾ ਵੀ ਆਪਣੇ ਬਿਆਨ ਦੋ, ਪਰ ਪਿੰਡਾਂ ਦੇ ਲੋਕ ਬਿਆਨ ਨਹੀਂ ਦੇਣ ਡਏ ਵੀ ਅਸੀਂ ਕਿਸੇ ਦੇ ਖਿਲਾਫ ਝੂਠਾ ਬਿਆਨ ਨਹੀਂ ਦੇਣਾ। ਇਹ ਸਿਰਫ ਸਰਕਾਰ ਦਾ ਜਿਹੜਾ ਵਾ ਮਤਲਬ ਸਰਕਾਰ ਦੀਆਂ ਆਪਣੀਆਂ ਕੋਝੀਆਂ ਚਾਲਾਂ ਜਿਨ੍ਹਾਂ ਦੀ ਸਰਕਾਰ ਆ ਗਈ ਆ। ਉਹਨਾਂ ਕਿਹਾ ਵੀ ਸਾਮ ਦਾਮ ਦੰਡ ਭੇਦ, ਸੋ ਉਹ ਕੁਝ ਇਹਨਾਂ ਨੇ ਸਰਕਾਰ ਨੇ ਅਪਣਾਇਆ।
ਜਿਸ ਤਰ੍ਹਾਂ ਫਲੱਡ ਆਏ ਸੀ, ਕਾਫੀ ਰੁਪਈਆ ਵੰਡਿਆ ਬਾਦਲ ਸਾਹਿਬ ਨੇ, ਪਰ ਕੋਈ ਮੁੱਲ ਨਹੀਂ ਪਿਆ। ਤੇਲ ਵੰਡਿਆ, ਉਹ ਡੀਜ਼ਲ ਵੰਡਿਆ, ਕਈ ਸਹੂਲਤਾਂ ਦਿੱਤੀਆਂ ਸੀ ਬਾਰਡਰ ਏਰੀਏ ਦੇ ਲੋਕਾਂ ਨੂੰ, ਪਰ ਕੋਈ ਮੁੱਲ ਨਹੀਂ ਪਿਆ। ਇਸ ਟਾਈਮ ਦੂਜੇ ਨੰਬਰ ਤੇ ਜਿਹੜੀ ਆ ਪਾਰਟੀ ਆ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਜਦੋਂ ਹੋਂਦ ਚ ਆਈ ਸੀ ਨਾ ਜੀ, ਇਹ ਆਪਣਾ ਮੁੱਲ ਪਵਾਉਣ ਵਾਸਤੇ ਨਹੀਂ ਆਈ। ਜੇ ਬਾਦਲ ਸਾਹਿਬ ਨੇ ਰੁਪਈਆ ਵੰਡਿਆ, ਬਾਦਲ ਸਾਹਿਬ ਕਿਹਦੇ ਆ? ਬਾਦਲ ਸਾਹਿਬ ਲੋਕਾਂ ਦੇ ਆ, ਆਮ ਲੋਕਾਂ ਦੇ ਲੀਡਰ ਆ। ਉਹਨਾਂ ਨੇ ਪੈਸਾ ਲੋਕਾਂ ਨੂੰ ਖਰੀਦਣ ਵਾਸਤੇ ਨਹੀਂ ਦਿੱਤਾ, ਉਹਨਾਂ ਨੇ ਪੈਸਾ ਲੋਕਾਂ ਦੀ ਭਲਾਈ ਵਾਸਤੇ ਦਿੱਤਾ ਹੈ।
ਵਿੱਚ ਕਾਂਗਰਸ ਪਾਰਟੀ ਵੀ ਕਹੀ ਜਾ ਰਹੀ ਸੀ ਸਾਡੇ ਤੋਂ ਵੱਡਾ ਪੰਥਕ ਕੋਈ ਨਹੀਂ, ਸਾਰੇ ਆਪਣੇ ਨੂੰ ਪੰਥਕ ਕਹਿੰਦੇ ਸੀ, ਪਰ ਅੱਜ ਜਿਹੜੇ ਭਮੱਕੜ ਜਿਹੜੇ ਆ ਉਹ ਅੱਗੇ ਜਾ ਰਹੇ ਆ ਆਮ ਆਦਮੀ ਪਾਰਟੀ ਦੇ।
ਸਮੇਂ ਦੀਆਂ ਗੱਲਾਂ ਦੀਆਂ ਪੰਥਕ, ਇਹਨਾਂ ਨੂੰ ਪਤਾ ਹੀ ਨਹੀਂ ਪੰਥਕ ਹੁੰਦਾ ਕੀ ਆ।
ਪ੍ਰਧਾਨ ਅਮਰਿੰਦਰ ਸਿੰਘ ਜੀ ਝਬਾਲ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅਮਿਤ
ਦਸਵਾਂ ਰਾਉਂਡ ਜਾ ਰਿਹਾ ਹੈ ਤੇ ਇਸ ਟਾਈਮ ਅਕਾਲੀ ਦਲ ਜਿਹੜੇ ਉਹ ਦੂਜੇ ਨੰਬਰ ਤੇ ਆ ਰਹੇ, ਗੱਲਬਾਤ ਕਰਦੇ ਆ।
ਲਿਆ ਬੁਖਾਰ ਨੂੰ ਫੇਰ ਪਕੌੜੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਦਸਵਾਂ ਰਾਉਂਡ ਚੱਲ ਰਿਹਾ ਹੈ ਤੇ ਅਕਾਲੀ ਦਲ ਦੂਜੇ ਨੰਬਰ ਤੇ ਆਪਣੀ ਜਿਹੜੀ ਆ ਉਹ ਸਟੇਜ ਸੰਭਾਲੀ ਬੈਠਾ ਹੈ?
ਬਹੁਤ ਵਧੀਆ ਜੀ, ਜਨਤਾ ਦਾ ਜੋ ਫੈਸਲਾ ਵਾ ਉਹ ਸਿਰ ਮੱਥੇ ਆ। ਜਨਤਾ ਨੇ ਬਹੁਤ ਵਧੀਆ ਸਾਥ ਦਿੱਤਾ। ਪਹਿਲੇ ਤਿੰਨ ਰਾਊਂਡ ਅਸੀਂ ਬਹੁਤ ਵਧੀਆ ਲੀਡ ਨਾਲ ਜਿੱਤੇ ਆ।
ਲਾਈਵ ਹੋਣੀ ਆ ਸਵੇਰ ਦਾ।
ਸੋ ਉਸ ਤੋਂ ਬਾਅਦ ਜੋ ਵੀ ਜਨਤਾ ਦਾ ਫੈਸਲਾ ਵਾ ਪ੍ਰਵਾਨ ਆ ਜੀ।
ਕਿੱਥੇ ਲਾਵਾਂ? ਉਹ ਉਹਨੇ ਲੈ ਅੰਦਰ। ਅੰਦਰ ਜਾਵਾਂ ਫਿਰ ਲਾਵਾਂ ਜਾਵਾਂ
ਬੜੇ ਵੱਡੇ ਕਾਫਲੇ ਸੀ ਜਿਹੜੇ ਰੋਡ ਸ਼ੋਅ ਹੋਏ ਆ ਤੇ ਹਰ ਕੋਈ ਕਹਿੰਦਾ ਸੀ ਅਕਾਲੀ ਦਲ ਜਿਹੜਾ ਆਪਣੀ ਗਰਾਊਂਡ ਬਣਾ ਚੁੱਕਾ, ਫਿਰ ਕਿੱਥੇ ਕਮੀਆਂ ਰਹਿ ਗਈਆਂ?
ਮੈਂ ਕਿੱਥੋਂ ਜਾਵਾਂ, ਬਸ ਉਹੀ ਗੱਲਾਂ ਕਰਦੇ ਯਾਰ। ਉਹਨਾਂ ਨੂੰ ਪੁੱਛਿਓ ਹੈਗਾ ਟਾਈਮ ਤੇ ਫਿਰ ਲਾਈਵ ਚੱਲ ਚਲਾ ਲਈਏ।
ਨਹੀਂ, ਕਮੀ ਕੋਈ ਨਹੀਂ ਰਹੀ।
ਜਿਹੜੇ ਪਿਛਲੇ ਸਮੇਂ ਦੇ ਵਿੱਚ ਝੂਠ ਬੋਲੇ ਸੀ ਨਾ ਇਹਨਾਂ ਨੇ, ਜਿੱਦਾਂ ਹੁਣੇ ਵੀਰ ਪੁੱਛ ਕੇ ਗਿਆ, ਆਪਣੇ ਆਪ ਨੂੰ ਪੰਥਕ ਕਹਿਣ ਦਾ ਢੋਂਗ ਅਪਣਾਇਆ ਸੀ ਜਿਨ੍ਹਾਂ ਨੇ, ਜਾਂ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜੀਆਂ ਸਰਕਾਰਾਂ ਵਾ ਸੱਥਾਂ ਦੇ ਵਿੱਚੋਂ ਚੱਲਣਗੀਆਂ ਜਾਂ ਕੁਝ ਇੱਦਾਂ ਦੇ ਜਿਹੜੇ ਝੂਠ ਸੀ, ਉਹਨਾਂ ਨੂੰ ਨਕਾਰ ਕੇ ਲੋਕਾਂ ਨੇ, ਤਰਨਤਾਰਨ ਦੇ ਜਨਤਾ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ, ਵੱਡੇ ਮਾਰਜਨ ਨਾਲ ਵੋਟਾਂ ਪਾਈਆਂ ਵਾ। ਪਰ ਠੀਕ ਆ, ਹੁਣ ਜਦੋਂ ਸ਼ਹਿਰ ਦੇ ਵਿੱਚ ਲੋਕਾਂ ਦੇ ਕੰਮਾਂ ਕਾਰਾਂ ਨਾਲ ਜੁੜੇ ਹੁੰਦੇ ਆ, ਇੱਕ ਸਰਕਾਰ ਨੇ ਐਸਾ ਦਹਿਸ਼ਤ ਦਾ ਮਾਹੌਲ ਬਣਾ ਬਣਾ ਦਿੱਤਾ ਸੀ ਜਿਹਦੇ ਤੋਂ ਆਮ ਬੰਦਾ ਡਰ ਜਾਂਦਾ, ਕਿਉਂਕਿ ਜਿਹੜੇ ਲੀਡਰਸ ਹੁੰਦੇ ਆ ਉਹ ਖਲੋ ਜਾਂਦੇ ਆ, ਜਿਹੜੀ ਆਮ ਜਨਤਾ ਉਹਨਾਂ ਨੂੰ ਖਲੋਣਾ ਔਖਾ ਹੋ ਜਾਂਦਾ ਕਿਉਂਕਿ ਲੋਕ ਕੰਮਾਂ ਕਾਰਾਂ ਨਾਲ ਜੁੜੇ ਹੁੰਦੇ ਆ। ਸੋ ਕਿਤੇ ਨਾ ਕਿਤੇ ਦਹਿਸ਼ਤ ਦੇ ਮਾਹੌਲ ਕਰਕੇ ਇੱਕ ਇਸੇ ਕਰਕੇ ਪੋਲਿੰਗ ਵੀ ਘੱਟ ਹੋਈ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ, ਸਹਿਮ ਦਾ ਮਾਹੌਲ ਸੀ। ਸੋ ਸਰਕਾਰ ਦਾ ਸਾਥ ਦਿੱਤਾ ਲੋਕਾਂ ਨੇ।
ਜਿਹਦਾ ਦਹਿਸ਼ਤ ਦੀ ਗੱਲ ਕਰ ਲਈਏ, ਦਹਿਸ਼ਤ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਸੀ। ਉਹ ਕਿਹਾ ਜਾਂਦਾ ਵੀ ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਜਿਹੜੇ ਦਮਾਦ ਜੀ ਨੇ ਉਹ ਇੱਕ ਗੈਂਗਸਟਰ ਨੇ, ਉਹਦੇ ਕਰਕੇ ਵੀ ਉਹ ਕਾਫੀ ਸਰਪੰਚਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਅਕਾਲੀ ਦਲ ਨਾਲ ਜੁੜ ਰਿਹਾ।
ਨਹੀਂ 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 ਗੱਲ ਨਹੀਂ ਲੰਘਣ ਉਹ ਨਹੀਂ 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 ਉਹਨਾਂ ਨੂੰ ਸ਼ੱਕ ਪੈ ਗਿਆ, ਇਹਨਾਂ ਨੂੰ ਗੱਲ ਸੁਣ ਲੱਗੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੱਚਾਈ?
ਵੈਸੇ ਮੈਨੂੰ ਇਸ ਗੱਲ ਦਾ ਪਤਾ ਤੇ ਨਹੀਂ ਆ ਗੈਂਗਸਟਰ ਕੌਣ ਨੇ, ਪਰ ਮੈਂ ਤੁਹਾਨੂੰ ਦੱਸ ਦਵਾਂ ਵੀ ਅੱਜ ਤੱਕ ਕੋਈ ਸਾਹਮਣੇ ਤੇ ਆਇਆ ਨਹੀਂ ਜਿਹਨੂੰ ਧਮਕੀ ਮਿਲੀ ਹੋਵੇ। ਅਸੀਂ ਅਕਾਲੀ ਦਲ ਦੇ ਨਾਲ ਜੁੜੇ ਆ। ਕੀ ਗੱਲ ਅਸੀਂ ਅੱਜ ਇਹ ਗੱਲ ਕਵਾਂਗੇ ਵੀ ਸਾਨੂੰ ਧਮਕੀ ਆਈ ਅਸੀਂ ਤਾਂ ਜੁੜੇ ਆ?
ਦਸ ਬੈਟਰੀਆਂ ਮੈਂ ਖੋਹ ਲੈਣਾ ਤੇਰੇ ਕੋਲ।
ਪਿੰਡਾਂ ਦੀ ਜਨਤਾ, ਕਿਉਂਕਿ ਪਿਛਲੀ ਵਾਰ ਵੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਅਸੀਂ ਤਕਰੀਬਨ ਚਾਲੀ ਹਜ਼ਾਰ ਵੋਟ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਈ ਸੀ, ਤੇ ਅੱਜ ਵੀ ਤੁਸੀਂ ਰਿਜ਼ਲਟ ਵੇਖ ਲਿਓ, ਅਸੀਂ ਨੀਅਰ ਅਬਾਊਟ ਚਾਲੀ, ਫਿਰ ਇਹਦਾ ਮਤਲਬ ਚਾਲੀ ਹਜ਼ਾਰ ਜਿਹੜੀ ਵੋਟ ਪਈ, ਚਾਲੀ ਹਜ਼ਾਰ ਬੰਦੇ ਨੂੰ ਜਿਹੜੇ ਗੈਂਗਸਟਰਾਂ ਦੇ ਫੋਨ ਆਏ ਫਿਰ ਵੋਟ ਪਾਈ ਆ। ਇੱਥੇ ਕੋਈ ਕਿਸੇ ਕੋਲੋਂ ਨਹੀਂ ਜੇ ਡਰਦਾ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਆ। ਜਿੰਨਾ ਜਿਹੜੇ ਇਹਨਾਂ ਨੇ ਪਿਛਲੇ ਸਮੇਂ 'ਚ ਪਰਚੇ ਕੀਤੇ ਆ, ਇਹਨਾਂ ਨੂੰ ਕਹੋ ਇੱਕ ਵੀ ਬੰਦਾ ਕੋਈ ਪ੍ਰੂਫ ਕਰ ਦੇਣ, ਕਿਉਂਕਿ ਮੈਨੂੰ ਪਤਾ ਲੱਗਾ ਵਾ ਕਿ ਸਰਕਾਰ ਨੇ ਪੂਰਾ ਜ਼ੋਰ ਲਾਇਆ ਵਾ ਵੀ ਆਪਣੇ ਬਿਆਨ ਤੋਂ, ਪਰ ਪਿੰਡਾਂ ਦੇ ਲੋਕ ਬਿਆਨ ਨਹੀਂ ਦੇਣ ਡਏ ਵੀ ਅਸੀਂ ਕਿਸੇ ਦੇ ਖਿਲਾਫ ਝੂਠਾ ਬਿਆਨ ਨਹੀਂ ਦੇਣਾ। ਇਹ ਸਿਰਫ ਸਰਕਾਰ ਦਾ ਜਿਹੜਾ ਵਾ ਮਤਲਬ ਸਰਕਾਰ ਦੀਆਂ ਆਪਣੀਆਂ ਕੋਝੀਆਂ ਚਾਲਾਂ ਜਿਨ੍ਹਾਂ ਦੀ ਸਰਕਾਰ ਆ ਗਈ ਆ, ਇਹਨਾਂ ਕਿਸੇ ਤਰ੍ਹਾਂ ਇਲੈਕਸ਼ਨ ਜਿੱਤਣੀ ਸੀ। ਸੋ ਉਹਨਾਂ ਕਿਹਾ ਵੀ ਸਾਮ ਦਾਮ ਦੰਡ ਭੇਦ, ਸੋ ਉਹ ਕੁਝ ਇਹਨਾਂ ਨੇ ਸਰਕਾਰ ਨੇ ਅਪਣਾਇਆ ਜੀ।
ਸਰਦਾਰ ਹਰਮੀਤ ਸਿੰਘ ਦੀਆਂ ਵੀ ਕਾਫੀ ਚਰਚਾਵਾਂ ਸੀ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਦੋ ਵਾਰ ਐਮ ਐਲ ਏ ਬਣੇ ਤੇ ਹੁਣ ਤੀਜੀ ਵਾਰ ਉਹਨਾਂ ਨੇ ਆਮ ਸ਼੍ਰੋਮਣੀ ਅਕਾਲੀ ਦਾ ਪੱਲਾ ਫੜ ਕੇ ਆਮ ਪਾਰਟੀ ਦਾ ਪੱਲਾ ਫੜਿਆ। ਲੱਗਦਾ ਸੀ ਕਿ ਇਹ ਵੋਟ ਨਹੀਂ ਕੱਢਣਗੇ, ਪਰ ਨਤੀਜੇ 'ਚ ਜੋ ਵਿਕਾਸ ਦੀ ਗੱਲ ਕਰ ਰਹੀ ਤਾਂ ਵਿਕਾਸ ਨੂੰ ਦੇਖਦੇ ਹੋਏ ਲੋਕਾਂ ਨੇ ਫਿਰ ਵੱਡੀ ਜੀਤ ਦੇ ਨਾਲ ਇਸ ਟਾਈਮ ਜਿਹੜੀ ਆਮ ਪਾਰਟੀ ਅੱਗੇ ਜਾ ਰਹੀ ਹੈ।
ਨਹੀਂ, ਜਿਹੜਾ ਵਿਕਾਸ ਹੋਇਆ ਨਾ ਜੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਉਹ ਤੇ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਵੇਲੇ ਹੀ। ਉਸ ਟਾਈਮ ਤੇ ਜਿੰਨੇ ਵੀ ਪੌਣੇ ਦੋ ਕਰੋੜ ਰੁਪਈਆ ਆਇਆ, ਪੌਣੇ ਦੋ ਸੌ ਕਰੋੜ ਰੁਪਈਆ ਜਿਹੜਾ ਤਰਨਤਾਰਨ ਦੇ ਵਿੱਚ ਆਇਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਹੀ ਆਇਆ ਵਾ। ਤੇ ਸਰਦਾਰ ਹਰਮੀਤ ਸਿੰਘ ਠੀਕ ਆ, ਉਹ ਇਸ ਇਲਾਕੇ ਦੇ ਪੰਦਰਾਂ ਸਾਲ ਵਿਧਾਇਕ ਰਹੇ ਆ, ਸੋ ਜਨਤਾ ਨੇ ਉਹਨਾਂ ਨੂੰ ਉਹਨਾਂ ਦੀ ਝੋਲੀ ਜਿੱਤ ਪਾਉਣੀ ਆ ਬਾਅਦ ਵਿੱਚ, ਠੀਕ ਹੈ, ਸਾਨੂੰ ਮਨਜ਼ੂਰ ਹੈ ਜੀ।
ਕਿਸ ਤਰ੍ਹਾਂ ਸੁਖਵਿੰਦਰ ਕੌਰ ਮੈਡਮ ਜਿਹੜੀ ਆ, ਉਹਨਾਂ ਦਾ ਹੌਸਲੇ ਕਿਸ ਤਰ੍ਹਾਂ ਫਿਰ ਲੱਗਦੇ ਤੁਹਾਨੂੰ ਇਸ ਟਾਈਮ?
ਸਿੰਘਾਂ ਦੇ ਹੌਸਲੇ ਬੁਲੰਦ ਹੀ ਹੁੰਦੇ ਆ ਜੀ। ਪਰ ਤੜਕੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਅਸੀਂ ਸਾਰੇ ਜਣੇ ਆਏ ਆ, ਉਹਨਾਂ ਦੇ ਹੌਸਲੇ ਬੁਲੰਦ ਆ। ਅਸੀਂ ਤਿਆਰੀ ਕਰਾਂਗੇ ਜੀ, ਬਸ ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਆ, ਵੱਡੀ ਲੀਡ ਨਾਲ ਜਿਤਾਵਾਂਗੇ।
ਇੱਕ ਪਰਚਿਆਂ ਦੀ ਵੀ ਗੱਲ ਚੱਲੀ ਸੀ ਕਿ ਸੁਖਵਿੰਦਰ ਕੌਰ ਦੇ ਜਿਹੜੇ ਬੇਟੇ ਉਹਨਾਂ ਤੇ ਵੀ ਪਰਚਾ ਜਿਹੜੀ ਆ ਪਰਚਾ ਦਰਜ ਕਰਵਾਇਆ ਗਿਆ ਸੀ ਤੇ ਹੋਰ ਵੀ ਜਿਹੜੇ ਅਕਾਲੀ ਵਰਕਰ ਸੀ ਉਹਨਾਂ ਦੇ ਉੱਤੇ ਵੀ ਪਰਚੇ ਦਰਜ ਹੋਏ ਸੀ।
ਬੇਟੇ ਤੇ ਨਹੀਂ, ਬੇਟੀ ਤੇ ਹੋਇਆ ਜੀ।
ਬੇਟੀ ਤੇ ਹੋਇਆ, ਸੌਰੀ।
ਬੇਟੀ ਦੇ ਕੋਈ ਚਾਰ ਤੋਂ ਪੰਜ ਪਰਚੇ ਹੋਏ ਆ ਤੇ ਉਹ ਤੇ ਝੂਠੇ ਪਰਚੇ ਆ ਜੀ। ਚਲੋ ਧੰਨਵਾਦ ਆ ਹਾਈ ਕੋਰਟ ਦਾ, ਡੀਜੀਪੀ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਦੀ ਇਨਕੁਆਇਰੀ ਮਾਰਕ ਕਰਕੇ ਤੇ ਲਾਈ ਆ। ਵੇਖੋ ਦਾ ਕੀ ਰਿਜ਼ਲਟ ਆਉਂਦਾ। ਬਾਕੀ ਝੂਠੇ ਪਰਚੇ ਆ ਤੇ ਪਤਾ ਲੱਗ ਜਾਣਾ ਜੀ, ਸੱਚ ਦਾ ਸੱਚ ਦਾ ਝੂਠ ਦਾ ਝੂਠ ਸਾਹਮਣੇ ਆ ਜਾਣਾ ਵਾ ਜੀ।
ਹੂੰ ਹੂੰ ਜਿਤਨਾ ਫਲੱਡ ਆਏ ਸੀ, ਕਾਫੀ ਰੁਪਈਆ ਵੰਡਿਆ ਬਾਦਲ ਸਾਹਿਬ ਨੇ, ਪਰ ਕੋਈ ਮੁੱਲ ਨਹੀਂ ਪਿਆ। ਤੇਲ ਵੰਡਿਆ, ਉਹ ਡੀਜ਼ਲ ਵੰਡਿਆ, ਕਈ ਸਹੂਲਤਾਂ ਦਿੱਤੀਆਂ ਸੀ ਬਾਰਡਰ ਏਰੀਏ ਦੇ ਲੋਕਾਂ ਨੂੰ, ਪਰ ਕੋਈ ਮੁੱਲ ਨਹੀਂ ਪਿਆ। ਇਸ ਟਾਈਮ ਦੂਜੇ ਨੰਬਰ ਤੇ ਜਿਹੜੀ ਆ ਪਾਰਟੀ ਆ ਰਹੀ ਹੈ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦਲ ਜਦੋਂ ਹੋਂਦ ਚ ਆਈ ਸੀ ਨਾ ਜੀ, ਇਹ ਆਪਣਾ ਮੁੱਲ ਪਵਾਉਣ ਵਾਸਤੇ ਨਹੀਂ ਆਈ। ਜੇ ਬਾਦਲ ਸਾਹਿਬ ਨੇ ਰੁਪਈਆ ਵੰਡਿਆ, ਬਾਦਲ ਸਾਹਿਬ ਕਿਹਦੇ ਆ? ਬਾਦਲ ਸਾਹਿਬ ਲੋਕਾਂ ਦੇ ਆ, ਇਹ ਲੋਕ ਆਮ ਲੋਕਾਂ ਦੇ ਲੀਡਰ ਆ। ਉਹਨਾਂ ਨੇ ਪੈਸਾ ਲੋਕਾਂ ਨੂੰ ਖਰੀਦਣ ਵਾਸਤੇ ਨਹੀਂ ਦਿੱਤਾ, ਉਹਨਾਂ ਨੇ ਪੈਸਾ ਲੋਕਾਂ ਦੀ ਭਲਾਈ ਵਾਸਤੇ ਦਿੱਤਾ ਸੀ। ਲੋਕ ਜਿਹੜੇ ਉਸ ਟਾਈਮ ਤੇ ਦੁਖੀ ਸੀ ਉਹਨਾਂ ਨੂੰ ਦਿੱਤਾ। ਇਸ ਕਰਕੇ ਕਹਿੰਦੇ ਆ ਵੀ ਮੈਂ ਤੁਹਾਨੂੰ ਪੈਸੇ ਦਿੱਤੇ, ਤੁਸੀਂ ਮੈਨੂੰ ਵੋਟ ਪਾਓ। ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਪਹਿਲਾ ਫਰਜ਼ ਬਣਦਾ ਵਾ ਆਪਣੀ ਕੌਮ ਦੇ ਲੋਕਾਂ ਨੂੰ, ਆਪਣੇ ਪਿੰਡਾਂ ਦੇ ਲੋਕਾਂ ਨੂੰ, ਆਪਣੇ ਰਾਜ ਦੇ ਲੋਕਾਂ ਦੀ ਸਹਾਇਤਾ ਕਰਨੀ।
ਹੂੰ
ਇਹ ਇਸ ਕਰਕੇ ਨਹੀਂ ਬਸ ਤੁਸੀਂ ਵੋਟ ਪਾਓਗੇ ਤੇ ਅਸੀਂ ਤੁਹਾਡੇ। ਸ਼੍ਰੋਮਣੀ ਅਕਾਲੀ ਦਲ ਕਦੀ ਵੀ ਇਹੋ ਜਿਹੇ ਮੁੱਦਿਆਂ ਤੇ ਨਹੀਂ ਲੜੀ।
ਪੰਥਕ ਹਲਕਾ ਕਿਹਾ ਜਾਂਦਾ ਸੀਗਾ ਹਨਾ, ਤੇ ਸ਼੍ਰੋਮਣੀ ਅਕਾਲੀ ਦਲ ਆਂਦੇ ਸੀ ਐਸੀ ਪੰਥਕ ਆ, ਮਨਦੀਪ ਸਿੰਘ ਆਂਦਾ ਐਸੀ ਪੰਥਕ ਆ, ਵਿੱਚ ਕਾਂਗਰਸ ਪਾਰਟੀ ਵੀ ਕਹੀ ਜਾ ਰਹੀ ਵੀ ਸਾਡੇ ਤੋਂ ਵੱਡਾ ਪੰਥਕ ਕੋਈ ਨਹੀਂ, ਸਾਰੇ ਆਪਣੇ ਨੂੰ ਪੰਥਕ ਕਹਿੰਦੇ ਸੀ, ਪਰ ਅੱਜ ਜਿਹੜੇ ਭਮੱਕੜ ਜਿਹੜੇ ਆ ਉਹ ਅੱਗੇ ਜਾ ਰਹੇ ਆ ਆਮ ਆਦਮੀ ਪਾਰਟੀ ਦੇ।
ਨਹੀਂ, ਸਮੇਂ ਦੀਆਂ ਗੱਲਾਂ ਦੀਆਂ ਪੰਥਕ ਇਹਨਾਂ ਨੂੰ ਪਤਾ ਹੀ ਨਹੀਂ ਪੰਥਕ ਹੁੰਦਾ ਕੀ ਆ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਆ ਜਿਹੜੀ ਸਿੱਖਾਂ ਦੀ ਰਹਿਨੁਮਾਈ ਕਰਦੀ ਆ। ਇਹੀ ਪੰਥਕ ਪਾਰਟੀ ਜਿਹੜੇ ਪਿਛਲੇ ਸਮੇਂ 'ਚ ਆਪਣੇ ਆਪ ਨੂੰ ਪੰਥਕ ਕਹਿੰਦੇ ਸੀ, ਜਿਹੜੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀਆਂ ਜਦੋਂ ਉੱਥੋਂ ਰਿਪੋਰਟਾਂ ਆਉਂਦੀਆਂ ਵਾ, ਉਹ ਲੋਕਾਂ ਨੂੰ ਜਿਹੜਾ ਪਿਛਲੇ ਸਮੇਂ 'ਚ ਉਹਨਾਂ ਦੋ ਹਜ਼ਾਰ ਚੌਵੀ 'ਚ ਵੋਟਾਂ ਪਾਈਆਂ, ਲੋਕਾਂ ਨੂੰ ਸ਼ਰਮਿੰਦਿਆਂ ਹੋਣਾ ਪੈ ਰਿਹਾ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ। ਸੋ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਿੱਖਾਂ ਦੀਆਂ ਸਿਰਮੌਰ ਕਮੇਟੀਆਂ ਪਾਰਟੀਆਂ ਨੇ।
ਹੂੰ ਹੂੰ
ਸੋ ਸਾਨੂੰ ਵੀ ਸਾਰਿਆਂ ਨੂੰ ਚਾਹੀਦਾ ਵਾ, ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਇਹਨਾਂ ਦਾ ਸਾਥ ਦਈਏ।
ਹੂੰ
ਬਾਕੀ ਬੁਰਜ ਸਾਹਿਬ ਨੇ ਕਿਹਾ ਸੀ, ਚਲੋ ਉਹਨਾਂ ਦੀ ਆਪਣੀ ਵੱਖਰੀ ਸਟ੍ਰੈਟਜੀ ਆ ਵੀ ਉਹਨਾਂ ਦੇ ਉਹ ਦਾਦਾ ਜੀ ਸਰਦਾਰ ਜਵਾਹਰ ਸਿੰਘ ਜਾਂ ਕੁਝ ਵੀ, ਉਹ ਤੁਹਾਨੂੰ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੇ ਉਹਨਾਂ ਦੀ ਹਿਸਟਰੀ ਦੱਸ ਹੀ ਦਿੱਤੀ ਸੀ ਜੀ।
ਹੂੰ ਹੂੰ
ਸੋ ਮੈਂ ਇੰਨੀ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਪਰ ਪੰਥਕ ਦਾ ਮਤਲਬ ਕੀ ਹੁੰਦਾ, ਇਹ ਡੈਫੀਨੇਸ਼ਨ ਬੜੀ ਵੱਡੀ ਆ। ਮੈਂ ਨਹੀਂ ਕਹਿ ਸਕਦਾ, ਤੁਸੀਂ ਆਪੇ ਹੀ ਕਿਤੇ ਉਹ ਸਰਚ ਕਰਿਓ ਜਾਂ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਪਹਿਲਾਂ ਵੇਖੋ ਪੰਥਕ ਹੁੰਦਾ ਕੀ ਆ, ਫਿਰ ਕਿਸੇ ਦੇ ਖੇਮੇ 'ਚ ਜਾਇਆ ਕਰੋ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਫਿਰ ਕਿਸ ਤਰ੍ਹਾਂ ਰਹਿਣਗੀਆਂ? ਕਮਰ ਕੱਸੇ ਨਾਲ ਹੀ ਕੱਸ ਲੈਣਗੇ ਮੈਡਮ ਸੁਖਵਿੰਦਰ ਕੌਰ ਜਾਂ ਕੋਈ ਹੋਰ ਚਿਹਰੇ ਸਾਹਮਣੇ ਆਉਣਗੇ?
ਨਹੀਂ, ਇਹ ਪਾਰਟੀ ਦਾ ਫੈਸਲਾ ਹੁੰਦਾ ਵਾ।
ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਉਹਦਾ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਤਰਨਤਾਰਨ ਦੀ ਸੀਟ ਵੀ ਤੇ ਪੰਜਾਬ ਦੀ ਵੀ ਦੀ ਵੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ ਤੇ ਤਰਨਤਾਰਨ ਦੇ ਵਿੱਚੋਂ ਵੀ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤੂਗਾ ਜੀ। ਅੱਜ ਤੋਂ ਹੀ ਕਮਰ ਕੱਸੇ ਸਾਡੇ ਹੋ ਜਾਣਗੇ ਜੀ।
ਸੋ ਇਹ ਸਨ ਅਮਰਿੰਦਰ ਸਿੰਘ ਜੀ ਝਬਾਲ ਤੋਂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਚਾਹੇ ਇਸ ਟਾਈਮ ਆਮ ਆਦਮੀ ਪਾਰਟੀ ਕਿਹਾ ਜਾਂਦਾ ਕਿ ਜਿਹੜੀ ਸਰਕਾਰ ਹੋਵੇ ਉਹਦੀ ਹੀ ਜਿਮਨੀ ਚੋਣ ਹੁੰਦੀ ਹੈ, ਪਰ ਜੇ ਦੇਖਾਂਗੇ ਗਰਾਊਂਡ ਲੈਵਲ ਤੋਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦੀ ਸਰਕਾਰ ਬਣੇਗੀ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।